ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਨੂੰ ਧੰਨ ਧੰਨ ਅੰਬਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ, ਆਪ ਜੀ ਦੇ ਅੱਗੇ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਅੱਜ ਅਸੀਂ ਧੰਨ ਧੰਨ ਅੰਬਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਅਤੇ ਉਹਨਾਂ ਦੇ ਜੀਵਨ ਸੰਬੰਧੀ ਆਪ ਜੀ ਨਾਲ ਗੱਲਬਾਤ ਦੀ ਸਾਂਝ ਪਾਵਾਂਗੇ। ਸਿਆਲ ਦੀ ਰੁੱਤ ਸੀ। ਗੰਨੇ ਛਿੱਲ ਕੇ ਵੇਲਣੇ ਅੱਗੇ ਰੱਖੇ ਹੋਏ ਸਨ। ਬਲਦ ਵੀ ਪਾਸੇ ਖੜ੍ਹੇ ਸਨ, ਪਰ ਭਾਈ ਭਗਤਾ ਜੀ ਕਾਮੇ ਦੇ ਪਿੰਡੋਂ ਆਉਣ ਦੀ ਉਡੀਕ ਵਿੱਚ ਬੈਠੇ ਸਿਮਰਨ ਕਰ ਰਹੇ ਸਨ। ਭਾਈ ਭਗਤਾ ਜੀ ਧੰਨ ਧੰਨ ਅੰਬਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਪਿਤਾ ਜੀ ਸਨ। ਅਚਾਨਕ ਇੱਕ ਮਹਾਂਪੁਰਸ਼ ਵੇਲਣੇ ਤੇ ਆਣ ਪੁੱਜੇ ਅਤੇ ਕਹਿਣ ਲੱਗੇ, ਗੁਰਮੁਖੋ, ਨਿਰਾਸ਼ਾਵਾਦੀ ਹੋ ਕੇ ਕਿਉਂ ਬੈਠੇ ਹੋ? ਵੇਲਣਾ ਕਿਉਂ ਨਹੀਂ ਜੋੜਦੇ? ਭਾਈ ਜੀ ਨੇ ਦੱਸਿਆ ਕਿ ਉਹ ਕਾਮੇ ਦੀ ਉਡੀਕ ਵਿੱਚ ਹਨ। ਇੰਨੇ ਨੂੰ ਭਾਈ ਭਗਤਾ ਜੀ ਦੀ ਧਰਮ ਪਤਨੀ ਬੀਬੀ ਜਿਊਣੀ ਵੀ ਸਿਰ ਤੇ ਲੱਸੀ ਦਾ ਗੜਵਾ, ਮੱਕੀ ਦੇ ਪ੍ਰਸ਼ਾਦੇ, ਸਾਗ ਤੇ ਮੱਖਣ ਲੈ ਕੇ ਆਣ ਪੁੱਜੀ ਅਤੇ ਸੰਤ ਜੀ ਨੂੰ ਨਿਮਰਤਾ ਸਹਿਤ ਸਤਿ ਸ੍ਰੀ ਅਕਾਲ ਬੁਲਾ ਕੇ ਬੈਠ ਗਈ। ਬੀਬੀ ਜਿਊਣੀ ਜੀ ਧੰਨ ਧੰਨ ਅੰਬਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਮਾਤਾ ਜੀ ਸਨ। ਭਾਈ ਭਗਤਾ ਜੀ ਨੇ ਬੜੇ ਪ੍ਰੇਮ ਨਾਲ ਸੰਤ ਜੀ ਨੂੰ ਭੋਜਨ ਛਕਾਇਆ ਅਤੇ ਆਪ ਵੀ ਛਕਿਆ। ਭੋਜਨ ਛਕਣ ਉਪਰੰਤ ਆਪ ਜੀ ਨੇ ਵਾਹਿਗੁਰੂ ਦਾ ਧੰਨਵਾਦ ਕੀਤਾ। ਇੰਨੇ ਨੂੰ ਕਾਮਾ ਵੀ ਆਣ ਪੁੱਜਾ। ਅਜੇ ਵੇਲਣਾ ਜੋੜਨ ਹੀ ਲੱਗੇ ਸਨ ਕਿ ਸੰਤ ਜੀ ਨੇ ਆਲੇ ਦੁਆਲੇ ਵੇਖ ਕੇ ਪੁੱਛਿਆ ਕਿ ਇਹਨਾਂ ਹਮੇਲਾਂ ਤੇ ਟੱਲੀਆਂ ਵਾਲੇ ਸੋਹਣੇ ਬਲਦਾਂ ਨੂੰ ਹਿੱਕਣ ਵਾਲਾ ਕੋਈ ਛੋਟਾ ਬੱਚਾ ਨਜ਼ਰ ਨਹੀਂ ਆਉਂਦਾ, ਕੀ ਕਾਰਨ ਹੈ? ਬੀਬੀ ਜਿਊਣੀ ਜੀ ਅਤੇ ਭਾਈ ਭਗਤਾ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਸਤਿਗੁਰੂ ਜੀ ਦੀ ਮਿਹਰ ਸਦਕਾ ਸਾਡੇ ਪਾਸ ਹੋਰ ਸਭ ਪਦਾਰਥ ਹਨ, ਪਰ ਅਜੇ ਤੱਕ ਮਾਲਕ ਨੇ ਕਿਸੇ ਬੱਚੇ ਦੀ ਦਾਤ ਨਹੀਂ ਬਖਸ਼ੀ। ਪਤਾ ਨਹੀਂ ਸਾਡੇ ਕੋਲ ਕੀ ਭੁੱਲ ਹੋ ਗਈ ਹੈ। ਸੰਤ ਜੀ ਨੇ ਕਿਹਾ, ਵਾਹਿਗੁਰੂ ਭਲੀ ਕਰੇਗਾ। ਉਹ ਤੁਹਾਨੂੰ ਸੁੰਦਰ ਅਤੇ ਸੂਰਬੀਰ ਪੁੱਤਰ ਬਖਸ਼ੇਗਾ। ਉਸ ਦਾ ਨਾਂ ਦੀਪ ਰੱਖਣਾ। ਉਹ ਦੀਪਕ ਬਣ ਕੇ ਚਮਕੇਗਾ ਤੇ ਤੁਹਾਡੀ ਕੁੱਲ ਦਾ ਨਾਂ ਰੋਸ਼ਨ ਕਰੇਗਾ। ਇਹ ਕਹਿ ਕੇ ਸੰਤ ਜੀ ਉੱਥੋਂ ਵਿਦਾ ਹੋ ਗਏ। ਕੁਝ ਸਮਾਂ ਪਾ ਕੇ ਸੰਤ ਜੀ ਦਾ ਬਚਨ ਪੂਰਾ ਹੋਇਆ ਅਤੇ ਸਿਮਰਨ ਤੇ ਕਿਰਤ ਕਰਨ ਵਾਲੇ ਭਾਈ ਭਗਤਾ ਜੀ, ਜੋ ਕਿ ਪਿੰਡ ਪਹੂਵਿੰਡ, ਤਹਿਸੀਲ ਪੱਟੀ, ਜ਼ਿਲ੍ਹਾ ਲਾਹੌਰ, ਜੋ ਕਿ ਅੱਜ ਕੱਲ੍ਹ ਜ਼ਿਲ੍ਹਾ ਅੰਮ੍ਰਿਤਸਰ ਅਤੇ ਇਹ ਹੁਣ ਜ਼ਿਲ੍ਹਾ ਤਰਨਤਾਰਨ ਵਿਖੇ ਭਾਈ ਭਗਤਾ ਜੀ ਸੰਧੂ ਜੱਟ ਦੇ ਘਰ 26 ਜਨਵਰੀ 1682 ਈਸਵੀ, 14 ਮਾਘ 1739 ਬਿਕਰਮੀ ਨੂੰ ਅੰਮ੍ਰਿਤ ਵੇਲੇ ਬੀਬੀ ਜਿਊਣੀ ਜੀ ਦੀ ਪਵਿੱਤਰ ਕੁੱਖ ਤੋਂ ਇੱਕ ਸੁੰਦਰ ਬਾਲਕ ਨੇ ਜਨਮ ਲਿਆ, ਜਿਸ ਦਾ ਨਾਂ ਦੀਪ ਰੱਖਿਆ ਗਿਆ ਅਤੇ ਉਸ ਤੋਂ ਪਿੱਛੋਂ ਵਾਹਿਗੁਰੂ ਨੇ ਇੱਕ ਹੋਰ ਪੁੱਤਰ ਦੀ ਦਾਤ ਬਖਸ਼ੀ, ਜਿਸ ਦਾ ਨਾਂ ਭਾਈ ਲਾਲਾ ਰੱਖਿਆ ਗਿਆ। ਭਾਈ ਦੀਪ ਸਿੰਘ ਜੀ ਤਾਂ ਸਾਰੀ ਉਮਰ ਜਤੀ ਹੀ ਰਹੇ, ਪਰੰਤੂ ਇਸ ਪਰਿਵਾਰ ਦੀ ਕੁੱਲ ਭਾਈ ਲਾਲਾ ਜੀ ਤੋਂ ਚੱਲੀ।
1699 ਈਸਵੀ ਦੀ ਵਿਸਾਖੀ ਵਾਲੇ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਜਿਸ ਦੀਆਂ ਦੂਰ-ਦੂਰ ਤੱਕ ਧੁੰਮਾਂ ਪੈ ਗਈਆਂ। ਭਾਈ ਦੀਪਾ ਜੀ, ਜੋ ਉਸ ਵਕਤ 18 ਕੁ ਸਾਲ ਦੇ ਗੱਭਰੂ ਸਨ, ਨੂੰ ਵੀ ਕਿਸੇ ਮਸੰਦ ਰਾਹੀਂ ਪਤਾ ਲੱਗਾ ਕਿ ਘਰ ਦਾ ਮਾਹੌਲ ਬਹੁਤ ਹੀ ਧਾਰਮਿਕ ਹੋਣ ਕਰਕੇ ਭਾਈ ਦੀਪਾ ਜੀ ਵੀ ਸਿਮਰਨ ਵਿੱਚ ਲੱਗੇ ਰਹਿੰਦੇ ਸਨ। ਉਹਨਾਂ ਨੂੰ ਗੁਰੂ ਤੇ ਬਹੁਤ ਭਰੋਸਾ ਸੀ। ਉਹ ਆਪਣੇ ਹਾਣੀਆਂ ਵਿੱਚ ਸਭ ਤੋਂ ਸਿਰ ਕੱਢ ਅਤੇ ਸੁਡੌਲ ਸਨ। ਹੋਲੇ ਮਹੱਲੇ ਤੇ ਜਾਣ ਲਈ ਉਹਨਾਂ ਨੇ ਆਪਣੇ ਮਾਤਾ-ਪਿਤਾ ਨੂੰ ਤਿਆਰ ਕੀਤਾ ਅਤੇ ਬਾਕੀ ਸੰਗਤ ਨਾਲ ਅਨੰਦਪੁਰ ਸਾਹਿਬ ਵਿਖੇ ਜਾ ਪਹੁੰਚੇ। ਅਗਲੇ ਦਿਨ ਗੁਰੂ ਜੀ ਦਾ ਦਰਬਾਰ ਲੱਗਾ, ਕੀਰਤਨ ਹੋਇਆ ਅਤੇ ਗੁਰੂ ਜੀ ਦੇ ਦਰਸ਼ਨ ਦੀਦਾਰ ਕੀਤੇ। ਗੁਰੂ ਜੀ ਨੇ ਸਭ ਨੂੰ ਅੰਮ੍ਰਿਤਧਾਰੀ ਹੋਣ ਲਈ ਉਪਦੇਸ਼ ਦਿੱਤਾ। ਭਾਈ ਦੀਪਾ ਜੀ ਨੇ ਆਪਣੇ ਮਾਤਾ-ਪਿਤਾ ਜੀ ਨਾਲ ਅੰਮ੍ਰਿਤਪਾਨ ਕੀਤਾ ਅਤੇ ਉਹਨਾਂ ਦਾ ਨਾਂ ਭਾਈ ਦੀਪ ਸਿੰਘ ਰੱਖਿਆ ਗਿਆ। ਉਹਨਾਂ ਦਾ ਸੁਡੌਲ ਤੇ ਫੁਰਤੀਲਾ ਸਰੀਰ ਅਤੇ ਸ਼ਾਂਤ ਸੁਭਾਅ ਦੇਖ ਕੇ ਗੁਰੂ ਜੀ ਬਹੁਤ ਪ੍ਰਸੰਨ ਹੁੰਦੇ ਸਨ। ਕੁਝ ਦਿਨ ਸੇਵਾ ਤੇ ਸਿਮਰਨ ਕਰਨ ਉਪਰੰਤ ਉਹਨਾਂ ਦੇ ਪਿਤਾ ਭਾਈ ਭਗਤਾ ਜੀ, ਜੋ ਕਿ ਹੁਣ ਭਾਈ ਭਗਤ ਸਿੰਘ ਜੀ ਨੇ ਸਾਰੇ ਪਰਿਵਾਰ ਸਮੇਤ ਵਾਪਸ ਘਰ ਜਾਣ ਦੀ ਆਗਿਆ ਮੰਗੀ। ਗੁਰੂ ਜੀ ਨੇ ਮਾਤਾ-ਪਿਤਾ ਨੂੰ ਤਾਂ ਆਗਿਆ ਦੇ ਦਿੱਤੀ, ਪਰ ਭਾਈ ਦੀਪ ਸਿੰਘ ਜੀ ਬਾਰੇ ਆਖਿਆ ਕਿ ਇਹਨਾਂ ਨੂੰ ਸਾਡੇ ਪਾਸ ਹੀ ਰਹਿਣ ਦਿਓ। ਸੇਵਾ ਸਿਮਰਨ ਦੀ ਲਗਨ ਤੇ ਉਹਨਾਂ ਨੂੰ ਪਹਿਲਾਂ ਹੀ ਸੀ। ਹੁਣ ਕਲਗੀਧਰ ਜੀ ਨੇ ਅਰਬੀ, ਫਾਰਸੀ ਅਤੇ ਗੁਰਮੁਖੀ ਲਿਪੀ ਵਿੱਚ ਨਿਪੁੰਨ ਕਰਨ ਲਈ ਉਹਨਾਂ ਦੀ ਪੜ੍ਹਾਈ ਦਾ ਪ੍ਰਬੰਧ ਕਰ ਦਿੱਤਾ। ਇਸ ਤਰ੍ਹਾਂ ਭਾਈ ਦੀਪ ਸਿੰਘ ਜੀ ਸ਼ਾਸਤਰ ਅਤੇ ਸ਼ਸਤਰ ਵਿੱਦਿਆ ਦੇ ਮਾਹਿਰ ਹੋ ਗਏ। ਗੁਰੂ ਜੀ ਉਹਨਾਂ ਨੂੰ ਸ਼ਿਕਾਰ ਖੇਡਣ ਲਈ ਵੀ ਨਾਲ ਲੈ ਜਾਂਦੇ ਸਨ। ਇਸੇ ਤਰ੍ਹਾਂ ਉਹ 1700 ਈਸਵੀ ਤੋਂ ਲੈ ਕੇ 20 ਦਸੰਬਰ 1704 ਈਸਵੀ ਤੱਕ ਗੁਰੂ ਜੀ ਪਾਸ ਹੀ ਰਹੇ। ਉਹਨਾਂ ਨੇ ਅਨੰਦਪੁਰ ਦੀਆਂ ਸਾਰੀਆਂ ਲੜਾਈਆਂ ਵਿੱਚ ਸੂਰਬੀਰਤਾ ਵਿਖਾਈ। ਜਿੱਥੇ ਉਹ ਸੂਰਬੀਰ ਤੇ ਨਿਰਭੈ ਯੋਧੇ ਸਨ, ਉਹਨਾਂ ਦਾ ਆਚਰਣ ਵੀ ਬਹੁਤ ਉੱਚਾ ਸੀ। ਜਦੋਂ ਗੁਰੂ ਜੀ ਨੇ ਕਿਲ੍ਹਾ ਅਨੰਦਪੁਰ ਛੱਡਿਆ ਤਾਂ ਆਪਣੇ ਮਹਿਲਾਂ ਮਾਤਾ ਸੁੰਦਰ ਕੌਰ ਜੀ ਅਤੇ ਮਾਤਾ ਸਾਹਿਬ ਕੌਰ ਜੀ ਦੀ ਸੇਵਾ ਸੰਭਾਲ ਅਤੇ ਨਿਗਰਾਨੀ ਲਈ ਭਾਈ ਮਨੀ ਸਿੰਘ ਜੀ, ਭਾਈ ਦੀਪ ਸਿੰਘ ਜੀ, ਭਾਈ ਧੰਨਾ ਸਿੰਘ ਜੀ ਨਾਲ ਭਾਈ ਜਵਾਹਰ ਸਿੰਘ ਜੀ ਨੂੰ ਮੁਖੀ ਬਣਾ ਕੇ ਦੋ ਸੇਵਾਦਾਰੀਆਂ ਦੇ ਕੇ ਦਿੱਲੀ ਨੂੰ ਤੋਰਿਆ ਸੀ। ਕੁਝ ਸਮਾਂ ਦਿੱਲੀ ਵਿੱਚ ਭਾਈ ਜਵਾਹਰ ਸਿੰਘ ਜੀ ਦੇ ਘਰ ਰਹਿ ਕੇ ਮਾਤਾ ਜੀ ਤੋਂ ਖੁਸ਼ੀਆਂ ਲੈ ਕੇ ਭਾਈ ਦੀਪ ਸਿੰਘ ਜੀ ਵੀ ਆਪਣੇ ਜਨਮ ਪਿੰਡ ਪਹੂਵਿੰਡ ਚਲੇ ਗਏ। ਉਹਨਾਂ ਦੇ ਪ੍ਰਚਾਰ ਸਦਕਾ ਸਾਰੀਆਂ ਸੰਗਤਾਂ ਦਿਨ ਰਾਤ ਜੁੜਨ ਲੱਗੀਆਂ। ਭਾਈ ਦੀਪ ਸਿੰਘ ਜੀ ਨੇ ਆਪਣੇ ਨਿੱਘੇ ਅਤੇ ਪਿਆਰ ਵਾਲੇ ਸੁਭਾਅ ਸਦਕਾ ਸੰਗਤਾਂ ਵਿੱਚ ਬਹੁਤ ਮਾਣ ਸਤਿਕਾਰ ਅਤੇ ਵਡਿਆਈ ਪ੍ਰਾਪਤ ਕੀਤੀ। ਜਦੋਂ ਗੁਰੂ ਜੀ ਚਮਕੌਰ ਦਾ ਯੁੱਧ ਅਤੇ ਖਿਦਰਾਣੇ ਦੀ ਢਾਬ, ਜੋ ਕਿ ਹੁਣ ਮੁਕਤਸਰ ਸਾਹਿਬ ਮੁਕਤਸਰ ਸਾਹਿਬ ਜੀ ਦਾ ਯੁੱਧ ਜਿੱਤ ਕੇ ਮਾਲਵਾ ਇਲਾਕੇ ਨੂੰ ਤਾਰਦੇ ਹੋਏ ਤਲਵੰਡੀ ਸਾਬੋ ਹੁਣ ਤਖਤ ਸ੍ਰੀ ਦਮਦਮਾ ਸਾਹਿਬ ਪੁੱਜੇ ਤਾਂ ਕਲਗੀਧਰ ਜੀ ਦਾ ਮਨ ਬਣਾਇਆ ਕਿ ਆਦਿ ਬੀਰ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦਰਜ ਕਰਕੇ ਮੁਕੰਮਲ ਕੀਤਾ ਜਾਵੇ। ਭਾਈ ਮਨੀ ਸਿੰਘ ਜੀ ਵੀ ਦਿੱਲੀ ਤੋਂ ਗੁਰੂ ਜੀ ਪਾਸ ਪਹੁੰਚ ਗਏ। ਗੁਰੂ ਜੀ ਨੇ ਆਦਿ ਬੀਰ ਜੋ ਕਰਤਾਰਪੁਰ ਵਿਖੇ ਧੀਰਮੱਲ ਜੀ ਪਾਸ ਸੀ, ਮੰਗਵਾਉਣ ਲਈ ਕੁਝ ਸਿਆਣੇ ਤੇ ਮੁਖੀ ਸਿੰਘ ਕਰਤਾਰਪੁਰ ਭੇਜੇ, ਪਰ ਧੀਰਮੱਲ ਜੀ ਨੇ ਬੀਰ ਤਾਂ ਕੀ ਦੇਣੀ ਸੀ, ਉਲਟੇ ਬੋਲ ਕੁਬੋਲ ਵੀ ਕੀਤੇ। ਸਿੰਘਾਂ ਨੇ ਵਾਪਸ ਪਹੁੰਚ ਕੇ ਗੁਰੂ ਜੀ ਨੂੰ ਸਭ ਕੁਝ ਦੱਸ ਦਿੱਤਾ, ਪਰੰਤੂ ਗੁਰੂ ਜੀ ਸ਼ਾਂਤ ਰਹੇ। ਭਾਈ ਮਨੀ ਸਿੰਘ ਜੀ ਨੂੰ ਆਖਿਆ ਕਿ ਬੀਰ ਮੁਕੰਮਲ ਕਰਨ ਦੀ ਤਿਆਰੀ ਕੀਤੀ ਜਾਵੇ। ਭਾਈ ਮਨੀ ਸਿੰਘ ਜੀ ਨੇ ਸੋਚਿਆ ਕਿ ਇਸ ਮਹਾਨ ਕੰਮ ਨੂੰ ਸਿਰੇ ਚਾੜ੍ਹਨ ਲਈ ਵਿਦਵਾਨ ਤੇ ਨਿਸ਼ਕਾਮ ਸੇਵਕਾਂ ਦੇ ਸਹਿਯੋਗ ਅਤੇ ਸਹਾਇਤਾ ਦੀ ਲੋੜ ਹੈ। ਨਿਮਰਤਾ ਸਹਿਤ ਉਹਨਾਂ ਬੇਨਤੀ ਕੀਤੀ ਕਿ ਜੇ ਆਗਿਆ ਹੋਵੇ ਤਾਂ ਇਸ ਮਹਾਨ ਕਾਰਜ ਲਈ ਭਾਈ ਦੀਪ ਸਿੰਘ ਜੀ ਨੂੰ ਪਹੂਵਿੰਡ ਤੋਂ ਸੱਦ ਲਿਆ ਜਾਵੇ, ਜੋ ਨਿਸ਼ਕਾਮ ਤੇ ਅਣਥੱਕ ਸੇਵਕ ਦੇ ਨਾਲ-ਨਾਲ ਮਹਾਨ ਵਿਦਵਾਨ ਵੀ ਹਨ। ਗੁਰੂ ਜੀ ਨੇ ਤੁਰੰਤ ਪ੍ਰਵਾਨਗੀ ਦੇ ਦਿੱਤੀ। ਗੁਰੂ ਜੀ ਦੀ ਆਗਿਆ ਪਾ ਕੇ ਇੱਕ ਸਿੰਘ ਝਟਪਟ ਤਿਆਰ ਹੋਇਆ ਤੇ ਪਹੂਵਿੰਡ ਵਿਖੇ ਭਾਈ ਦੀਪ ਸਿੰਘ ਜੀ ਨੂੰ ਜਾ ਮਿਲਿਆ, ਜਿਨ੍ਹਾਂ ਨੇ ਸੁੱਖ ਸੁਨੇਹਾ ਜਾਣਨ ਉਪਰੰਤ ਉਸ ਸਿੰਘ ਦੀ ਬਹੁਤ ਆਦਰ ਸਹਿਤ ਸੇਵਾ ਕੀਤੀ ਅਤੇ ਅਗਲੇ ਹੀ ਦਿਨ ਕੁਝ ਸੰਗਤ ਨਾਲ ਲੈ ਕੇ ਦਮਦਮਾ ਸਾਹਿਬ ਵੱਲ ਚਾਲੇ ਪਾ ਦਿੱਤੇ। ਕੁਝ ਦਿਨਾਂ ਵਿੱਚ ਕਲਗੀਧਰ ਜੀ ਦੀ ਸੇਵਾ ਵਿੱਚ ਹਾਜ਼ਰ ਹੋ ਕੇ ਬੇਨਤੀ ਕੀਤੀ ਕਿ ਸੇਵਾ ਲਈ ਹੁਕਮ ਬਖਸ਼ੋ। ਗੁਰੂ ਜੀ ਨੇ ਖੁਸ਼ ਹੋ ਕੇ ਫਰਮਾਇਆ ਕਿ ਤੁਹਾਡੇ ਪਾਸੋਂ ਨਿਰੰਕਾਰ ਨੇ ਬਹੁਤ ਸੇਵਾ ਲੈਣੀ ਹੈ। ਅਸੀਂ ਬਾਣੀ ਲਿਖਾਵਾਂਗੇ, ਭਾਈ ਮਨੀ ਸਿੰਘ ਜੀ ਲਿਖਣਗੇ ਅਤੇ ਤੁਸੀਂ ਕਲਮਾਂ, ਸਿਆਹੀ ਅਤੇ ਕਾਗਜ਼ ਆਦਿ ਦੀ ਸੇਵਾ ਨਿਭਾਓਗੇ। 1705 ਈਸਵੀ ਦੀ ਬਸੰਤ ਰੁੱਤੇ ਗੁਰੂ ਜੀ ਤੰਬੂ ਲਾ ਕੇ ਬੈਠ ਜਾਂਦੇ। ਭਾਈ ਮਨੀ ਸਿੰਘ ਜੀ ਲਿਖਾਰੀ ਦੇ ਰੂਪ ਵਿੱਚ ਅਤੇ ਭਾਈ ਦੀਪ ਸਿੰਘ ਜੀ ਕਲਮਾਂ, ਸਿਆਹੀ ਆਦਿ ਦੀ ਸੇਵਾ ਵਿੱਚ ਸਹਿਯੋਗ ਦਿੰਦੇ। ਸਵੇਰੇ ਸ਼ਾਮ ਦੇ ਦੀਵਾਨ ਤੋਂ ਇਲਾਵਾ ਬਾਕੀ ਸਾਰਾ ਦਿਨ ਬਾਣੀ ਲਿਖਣ ਦੇ ਕੰਮ ਵਿੱਚ ਲੱਗੇ ਰਹਿੰਦੇ। ਇਸ ਤਰ੍ਹਾਂ ਲਗਾਤਾਰ 9 ਮਹੀਨੇ, 9 ਦਿਨ ਅਤੇ 9 ਘੜੀਆਂ ਵਿੱਚ ਗੁਰੂ ਜੀ ਨੇ ਬੀਰ ਸੰਪੂਰਨ ਕਰਕੇ ਅੰਤ ਵਿੱਚ ਨਾਨਕ ਨਾਮ ਦੀ ਮੋਹਰ ਲਾ ਕੇ ਸੰਸਾਰ ਨੂੰ ਇਹ ਮਹਾਨ ਦੇਣ ਬਖਸ਼ੀ, ਜਿਸ ਨੂੰ ਦਮਦਮੀ ਬੀਰ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਬੀਰ ਤਿਆਰ ਕਰਕੇ ਗੁਰੂ ਜੀ ਨੇ ਗੁਰਦੁਆਰਾ ਦਮਦਮਾ ਸਾਹਿਬ ਜੀ ਵਿਖੇ ਇਹ ਸ਼੍ਰੀ ਅਖੰਡ ਪਾਠ ਸਾਹਿਬ ਕਰਵਾਇਆ। ਜਿਸ ਅਸਥਾਨ ਤੇ ਬੀਰ ਲਿਖੀ ਗਈ, ਉੱਥੇ ਹੁਣ ਗੁਰਦੁਆਰਾ ਲਿਖਣਸਾਰ ਛੋਟੇ ਜਿਹੇ ਸਰੋਵਰ ਦੇ ਕਿਨਾਰੇ ਸੁਸ਼ੋਭਿਤ ਹੈ। ਵਾਹਿਗੁਰੂ ਜੀ, ਇਸ ਵੀਡੀਓ ਦੀ ਅਸੀਂ ਇੱਥੇ ਹੀ ਸਮਾਪਤੀ ਕਰਦੇ ਹਾਂ। ਇਸ ਤੋਂ ਅਗਲੀ ਵੀਡੀਓ ਵਿੱਚ ਆਪ ਜੀ ਨਾਲ ਗੁਰਦੁਆਰਾ ਦਮਦਮਾ ਸਾਹਿਬ ਦੀ ਸੇਵਾ ਅਤੇ ਦਮਦਮੀ ਬੀਰ ਦੇ ਉਤਾਰੇ ਬਾਬਾ ਦੀਪ ਸਿੰਘ ਜੀ ਦੁਆਰਾ ਕਰਵਾਏ ਗਏ, ਇਸ ਦੀ ਵਿਚਾਰਾਂ ਦੀ ਸਾਂਝ ਆਪ ਜੀ ਨਾਲ ਅਗਲੀ ਵੀਡੀਓ ਵਿੱਚ ਪਾਵਾਂਗੇ। ਸੋ ਵਾਹਿਗੁਰੂ ਜੀ, ਇਸ ਚੈਨਲ ਨੂੰ ਲਾਈਕ ਕਰਨਾ, ਅਤੇ ਇਹ ਸਬਸਕ੍ਰਾਈਬ ਕਰਨਾ ਅਤੇ ਇਸ ਨੂੰ ਸ਼ੇਅਰ ਕਰਨਾ, ਤਾਂ ਜੋ ਹੋਰ ਵੀ ਸਾਡੇ ਭੈਣ ਭਰਾ ਬਾਬਾ ਦੀਪ ਸਿੰਘ ਜੀ ਦੇ ਜੀਵਨ ਬਾਰੇ ਜਾਣ ਸਕਣ। ਵਾਹਿਗੁਰੂ ਜੀ ਦੀ ਅਪਾਰ ਬਖਸ਼ਿਸ਼ ਆਪਾਂ ਸਭ ਤੇ ਹੋ ਸਕੇ ਅਤੇ ਅਸੀਂ ਬਾਬਾ ਦੀਪ ਸਿੰਘ ਜੀ ਦੇ ਨਾਮ ਸਿਮਰਨ ਵਿੱਚ ਜੁੜ ਕੇ ਆਪਣੇ ਜੀਵਨ ਦਾ ਪਾਰ ਉਤਾਰਾ ਕਰ ਸਕੀਏ। ਸੋ ਵਾਹਿਗੁਰੂ ਜੀ।